ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡਾ ਲੁਬਾਣਾ ਪਰਿਵਾਰ, ਲੁਬਾਣਾ ਬਰਾਦਰੀ ਦੇ ਵਿੱਚ ਰੀਤੀ ਰਿਵਾਜਾਂ ਦੀ ਜੇਕਰ ਗੱਲ ਕਰੀਏ, ਇੱਥੇ ਅਸੀਂ ਮਰਗ ਦੇ ਭੋਗ, ਵਿਆਹ ਸ਼ਾਦੀਆਂ ਜਾਂ ਹੋਰ ਸ਼ਗਨ ਵਿਹਾਰ ਸਾਡੇ ਨੇ, ਉਸ ਵਿਸ਼ੇ 'ਤੇ ਅਸੀਂ ਗੱਲ ਕਰਾਂਗੇ। ਜਦੋਂ ਕੋਈ ਰਿਸ਼ਤਾ ਬੱਚੇ ਬੱਚੀ ਦਾ ਹੁੰਦਾ ਤੇ ਸ਼ਗਨ ਲਾਉਣ ਜਾਂਦੇ ਆ, ਤੇ ਜਿਹੜੇ ਲੜਕੇ ਪਰਿਵਾਰ ਵੱਲੋਂ ਸ਼ਗਨ ਲਾਉਣ ਵਾਸਤੇ ਨਾਲ ਰਿਸ਼ਤੇਦਾਰ ਸਾਕ ਸੰਬੰਧੀ ਗਏ ਹੁੰਦੇ ਆ, ਉਹ ਜਾ ਕੇ ਸ਼ਗਨ ਪਾਉਂਦੇ ਆ, ਬੱਚੇ ਬੱਚੀ ਨੂੰ ਪਿਆਰ ਦਿੰਦੇ ਆ, ਆਸ਼ੀਰਵਾਦ ਦਿੰਦੇ ਆ। ਔਰ ਇੱਕ ਪ੍ਰੈਸ਼ਰ ਉਹ ਲੜਕੀ ਵਾਲਿਆਂ 'ਤੇ ਪਾਇਆ ਜਾਂਦਾ ਹੈ। ਸ਼ਾਇਦ ਤੁਸੀਂ ਜਾਣੂ ਹੋਵੋਗੇ ਇਸ ਗੱਲ ਤੋਂ ਕਿ ਉਹ ਜਿਹੜਾ ਸ਼ਗਨ ਹੈ ਉਹ ਡਬਲ ਕਰਕੇ ਲੜਕੀ ਪਰਿਵਾਰ ਉਹ ਦਿੰਦਾ। ਕਈ ਥਾਵਾਂ 'ਤੇ ਸ਼ਾਇਦ ਨਾ ਹੋਵੇ, ਕਿਉਂ ਇਹ ਮੈਂ ਵੀ ਦੇਖਿਆ ਔਰ ਮੇਰੇ ਕਿਸੇ ਸੱਜਣ ਨੇ ਵੀ ਮੇਰੇ ਨਾਲ ਇਸ 'ਤੇ ਗੱਲ 'ਤੇ ਵਿਚਾਰ ਕੀਤੀ ਸੀ ਕਿ ਇਹ ਜਿਹੜਾ ਨਜਾਇਜ਼ ਜਿਹੜੇ ਬੇਲੋੜੀਆਂ ਰਸਮੋ ਰਿਵਾਜ ਨੇ ਜਿਹੜੇ, ਇਹ ਕਰਨੇ ਜ਼ਰੂਰੀ ਨੇ। ਵਿਆਹ ਸ਼ਾਦੀ 'ਤੇ ਅਸੀਂ ਕਿੰਨੇ ਖਰਚੇ ਕਰ ਦਿੰਦੇ ਹਾਂ, ਲੱਖਾਂ ਰੁਪਈਆ, ਵੀਹ ਵੀਹ ਪੱਚੀ ਪੱਚੀ ਲੱਖ, ਪੰਜਾਹ ਲੱਖ ਤੱਕ ਵੀ ਲਾਉਣ ਵਾਲੇ ਲੁਬਾਣੇ ਬੈਠੇ ਆ, ਕਰੋੜਾਂ ਰੁਪਈਆ ਵੀ ਕਈਆਂ ਨੇ ਲਾਇਆ। ਇਹ ਵਿਆਹ ਜਿਹੜਾ ਹੈ, ਆਨੰਦ ਕਾਰਜ ਹੈ, ਉਹਦੇ ਦੋਵਾਂ ਜੀਆਂ ਦਾ ਇੱਕ ਮੇਲ ਹੈ। ਇਹ ਸਿਰਫ ਗੁਰੂ ਮਹਾਰਾਜ ਦੀਆਂ ਲਾਵਾਂ ਲੈ ਕੇ ਸੰਪੂਰਨ ਹੋ ਜਾਂਦਾ। ਔਰ ਜਿਹੜੇ ਅਸੀਂ ਹੋਰ ਰੀਤੀ ਰਿਵਾਜ, ਸੋਨਾ, ਵੱਡੇ ਵੱਡੇ ਪੈਲਸ, ਹੋਰ ਕਈ ਤਰ੍ਹਾਂ ਦੇ ਅਸੀਂ ਬੇਫਜ਼ੂਲ ਆਪਾਂ ਕਹਿ ਸਕਦੇ ਹਾਂ ਕਿ ਇਹ ਖਰਚੇ ਅਸੀਂ ਕਰਦੇ ਹਾਂ ਅਤੇ ਦੇਖਣ ਵਿੱਚ ਵੀ ਆਉਂਦੇ ਨੇ। ਔਰ ਇਹਨਾਂ ਦਾ ਨਤੀਜਾ ਕੀ ਨਿਕਲਿਆ? ਜਿਹੜੇ ਤੇ ਜਿਨ੍ਹਾਂ ਕੋਲ ਮਹਾਰਾਜ ਨੇ ਮਾਇਆ ਦਿੱਤੀ ਹੈ, ਮਹਾਰਾਜ ਨੇ ਸਭ ਕੁਝ ਦਿੱਤਾ, ਉਹ ਤਾਂ ਖਰਚ ਲੈਂਦਾ। ਹੁਣ ਨਤੀਜਾ ਇਹ ਹੋਇਆ ਕਿ ਜਿਹੜਾ ਗਰੀਬ ਵਰਗ ਸੀ, ਕੋਈ ਇਟਲੀ ਬੈਠਾ ਜਾਂ ਹੋਰ, ਉਹ ਆਪਣੀ ਮਿਹਨਤ ਨਾਲ ਕਰਕੇ ਅਤੇ ਕਿੰਨੀ ਕੁ ਉਹਦੀ ਆਮਦਨ ਹੋ ਜਾਂਦੀ ਹੈ। ਅਸੀਂ ਵਿਦੇਸ਼ਾਂ ਦੀ ਗੱਲ ਕਰਨੇ ਹਾਂ, ਅਤੇ ਜਿਹੜੇ ਇੱਥੇ ਬੈਠੇ ਨੇ ਉਹ ਆਪਣੀ ਕਿੱਦਾਂ ਕਿਰਤ ਕਮਾਈ ਕਰਦੇ ਹੈ। ਅਤੇ ਉਹਨਾਂ ਨੇ ਵੇਖਾ ਵਿਖਾਈ ਦੇ ਵਿੱਚ ਕਿ ਸਾਡੀ ਨੱਕ ਨਾ ਨੀਵੀਂ ਹੋ ਜੇ, ਉਹਨਾਂ ਨੇ ਕਰਜ਼ੇ ਚੱਕ ਚੱਕ ਕੇ ਵਿਆਹਾਂ 'ਤੇ ਪੈਸੇ ਲਾਏ, ਸ਼ਗਨਾਂ 'ਤੇ ਹੀ ਤਕਰੀਬਨ ਪਤਾ ਨਹੀਂ ਕਿੰਨੇ ਕਿੰਨੇ ਪੈਸੇ ਲੱਗ ਜਾਂਦੇ ਆ, ਕਿੰਨੇ ਕਿੰਨੇ ਵਿੱਚ ਪਦਾਰਥ ਹੋ ਜਾਂਦੇ ਆ, ਕਈ ਰਸਮੋ ਰਿਵਾਜ ਵਿੱਚ ਬੇਲੋੜੇ ਜਿਹੜੇ ਪਾਏ ਜਾਂਦੇ ਆ। ਸੋ ਦਾਸ ਦੀ ਬੇਨਤੀ ਇਹ ਹੈ, ਇਹਨਾਂ ਤੋਂ ਸੰਕੋਚ ਕਰੀਏ। ਕੌਮ ਦੇ ਕਾਰਜ ਕਰਨ ਵਾਲੇ ਬੜੇ ਪਏ ਨੇ। ਕੌਮ ਵਾਸਤੇ ਅਸੀਂ ਕੀ ਕੀਤਾ, ਕਿੱਥੇ ਖੜ੍ਹੇ ਹਾਂ, ਸਾਡੀ ਕੌਮ ਕਿੱਧਰ ਨੂੰ ਜਾ ਰਹੀ ਹੈ। ਅਸੀਂ ਜਿਹੜਾ ਗੁਰੂ ਨਾਨਕ ਸਾਹਿਬ ਦੇ ਨਾਲ ਜਿਹੜਾ ਲੁਬਾਣਾ ਵਣਜਾਰਾ ਸਿੰਘ ਜੁੜਿਆ ਸੀ, ਉਹਨਾਂ ਨੇ ਕੀ ਗੁਰੂ ਨਾਨਕ ਦੀ ਮੱਤ ਨੂੰ ਧਾਰਨ ਕੀਤਾ, ਜੋ ਗੁਰੂ ਨਾਨਕ ਸਾਹਿਬ ਨੇ ਕਿਹਾ ਉਹ ਅਸੀਂ ਅਪਣਾਇਆ, ਉਹ ਮੰਨਿਆ। ਇਹਨਾਂ ਗੱਲਾਂ ਵੱਲ ਝਾਤ ਮਾਰੀਏ ਔਰ ਇਹਨਾਂ ਗੱਲਾਂ ਤੋਂ ਸੰਕੋਚ ਕਰੀਏ ਔਰ ਜਿੱਥੇ ਜਿਹੜੇ ਕਾਰਜ ਕਰਨ ਵਾਲੇ ਨੇ ਕਿਸੇ ਗਰੀਬ ਦੀ ਬਾਂਹ ਫੜੀਏ। ਆਪਣਾ ਲੁਬਾਣਾ ਪਰਿਵਾਰ ਸਾਰਾ ਇੱਕੋ ਵਰਗਾ ਨਹੀਂ, ਕੋਈ ਗਰੀਬ ਵੀ ਹੈ, ਕੋਈ ਅਮੀਰ ਵੀ ਹੈ, ਕੋਈ ਬਹੁਤਾ ਹੀ ਅਮੀਰ ਹੈ, ਕੋਈ ਬਹੁਤਾ ਹੀ ਗਰੀਬ ਹੈ, ਉਹਦੀ ਬਾਂਹ ਫੜੀਏ, ਉਹਦੇ ਬੱਚਿਆਂ ਨੂੰ ਆਪਾਂ ਵਿੱਦਿਆ ਦਾ ਦਾਨ ਦਈਏ, ਉਹਦੀ ਮਦਦ ਕਰੀਏ, ਉਹ ਬੱਚੇ ਅੱਗੋਂ ਆਣ ਕੇ ਚੰਗੀ ਪੜ੍ਹਾਈ ਕਰਕੇ ਚੰਗੇ ਅਹੁਦਿਆਂ 'ਤੇ ਪਹੁੰਚਣ ਵਿਦੇਸ਼ਾਂ ਦੀ ਜਾਣ ਦੇ ਬਜਾਏ, ਕਿਉਂਕਿ ਵਿਦੇਸ਼ਾਂ ਵਿੱਚ ਵੀ ਤਾਂ ਦਿਹਾੜੀ ਕਰਨੀ ਹੈ, ਦਿਹਾੜੀ ਕਰਕੇ ਹੀ ਘੰਟਿਆਂ ਦੇ ਹਿਸਾਬ ਨਾਲ ਉੱਥੇ ਪੈਸੇ ਮਿਲਦੇ ਹੈ। ਅਤੇ ਜੇ ਇੱਥੇ ਸਾਡੇ ਬੱਚੇ ਚੰਗੇ ਅਫਸਰ ਬਣਨਗੇ, ਚੰਗੇ ਕੋਈ ਬਿਜ਼ਨਸ ਕਰਨਗੇ, ਕਿਉਂਕਿ ਸਾਡਾ ਜਿਹੜਾ ਕਾਰੋਬਾਰ ਰਿਹਾ, ਬਾਬਾ ਮੱਖਣ ਸ਼ਾਹ ਵੱਲ ਅਸੀਂ ਵੇਖ ਲਈਏ, ਅਸੀਂ ਵਪਾਰੀ ਵਰਗ ਹਾਂ, ਅਸੀਂ ਵਣਜ ਕਰਨ ਵਾਲੇ ਹਾਂ, ਸਾਨੂੰ ਵਣਜਾਰੇ ਵੀ ਕਿਹਾ ਜਾਂਦਾ, ਲੁਬਾਣੇ ਵਣਜਾਰੇ ਵੀ ਕਿਹਾ ਜਾਂਦਾ। ਅਸੀਂ ਕਿੱਧਰ ਨੂੰ ਤੁਰ ਪਏ ਹਾਂ? ਇਹ ਰੀਤੀ ਰਿਵਾਜ ਕਿੱਥੋਂ ਆ ਗਏ ਸਾਡੇ ਵਿੱਚ? ਅਸੀਂ ਤਾਂ ਆਪਣਿਆਂ ਦਾ ਭਲਾ ਮੰਗ ਕੇ ਚੱਲਦੇ ਸੀ। ਬਾਬਾ ਲੱਖੀ ਸ਼ਾਹ ਲੁਬਾਣਾ ਜੀ ਦੇ ਗੱਡੇ ਚੱਲਦੇ ਸੀ, ਉਹਦੇ ਵਿੱਚ ਗਰੀਬ ਵਰਗ ਵੀ ਵਪਾਰ ਕਰਦਾ ਸੀ।
ਇੱਧਰ ਦੀ ਚੀਜ਼ ਉੱਧਰ ਲਿਆ ਕੇ ਵੇਚਣੀ। ਜਿੱਦਾਂ ਮੰਨ ਲਓ ਕਿ ਜਲੰਧਰੋਂ ਕੋਈ ਚੀਜ਼ ਖਰੀਦਣੀ ਹੈ, ਆਪਣੇ ਪਿੰਡਾਂ 'ਚ ਵੇਚ ਲਈਏ, ਦਿੱਲੀ ਤੋਂ ਲਿਆ ਕੇ ਵੇਚ ਲਈਏ। ਹੋਰ ਸੂਰਤ ਦੇ ਵਿੱਚ ਕੱਪੜਾ ਜਿਹੜਾ ਕੱਪੜੇ ਦਾ ਵਪਾਰ ਹੈ, ਉੱਥੇ ਬੜਾ ਸਸਤਾ ਮਿਲਦਾ, ਰੈਡੀਮੇਡ ਵਗੈਰਾ ਜਾਂ ਹੋਰ, ਉੱਥੋਂ ਲਿਆ ਕੇ ਅਸੀਂ ਵਪਾਰ ਕਰੀ। ਅਸੀਂ ਤਾਂ ਇਹ ਕੰਮ ਕਰਨ ਵਾਲੇ ਸੀ, ਵਪਾਰੀ, ਵਣਜ ਕਰਨ ਵਾਲੇ। ਵਣਜ ਕਰੋ ਵਣਜਾਰਿਓ ਵਖਰ ਲਿਖੋ ਸਮਾਲ, ਤੈਸੀ ਵਸਤ ਵਿਸਾਹੀਐ ਜੈਸੀ ਨਿਭੈ ਨਾਲ। ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਅਤੇ ਅਸੀਂ ਕਿੱਧਰ ਨੂੰ ਤੁਰੇ ਪਏ ਹਾਂ, ਕਿਹੜੇ ਰੀਤੀ ਰਿਵਾਜਾਂ 'ਚ ਅਸੀਂ ਫਸ ਗਏ ਹਾਂ ਔਰ ਅਸੀਂ ਥੱਲੇ ਲੱਗਦੇ ਜਾ ਰਹੇ ਹਾਂ, ਗਿਰਾਵਟ ਵੱਲ ਸਗੋਂ ਗਏ ਹਾਂ। ਇਹਨਾਂ ਗੱਲਾਂ ਵੱਲ ਝਾਤੀ ਮਾਰੀਏ ਔਰ ਸੰਕੋਚ ਕਰੀਏ ਇਹਨਾਂ ਰੀਤੀ ਰਿਵਾਜਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।